ਸਤਿ ਸ਼੍ਰੀ ਅਕਾਲ ਜੀ, ਆਪਾਂ ਇਸ ਵਕਤ ਆ ਬਾਲੀ ਦੇ 5 ਸਟਾਰ ਹੋਟਲ ਦੀ ਸਕਾਲਾ ਰਿਜ਼ੋਰਟ ਦੇ ਵਿੱਚ ਤੇ ਅੱਜ ਤੁਹਾਨੂੰ ਦਿਖਾਉਣ ਲੱਗਿਆ ਕਿ 5 ਸਟਾਰ ਹੋਟਲ ਦਾ ਰੂਮ ਕਿੱਦਾਂ ਦਾ ਹੁੰਦਾ। ਬਹੁਤ ਸਾਰੇ ਭੈਣ ਭਰਾਵਾਂ ਨੂੰ ਪਤਾ, ਪਰ ਬਹੁਤ ਸਾਰੇ ਨਾ ਮੈਸੇਜ ਵੀ ਸਾਨੂੰ ਕਰ ਰਹੇ ਸੀ ਕਿ ਸਾਨੂੰ ਆਪਣਾ ਰੂਮ ਦਿਖਾਓ। ਸੋ ਆ ਦੇਖੋ, ਪਹਿਲਾਂ ਆਪਾਂ ਕਾਰਡ ਦੇ ਨਾਲ ਇਹਨੂੰ ਓਪਨ ਕਰ ਲੈਂਦੇ ਆ। ਓਪਨ ਹੋ ਗਿਆ ਜਦੋਂ ਗ੍ਰੀਨ ਸਿਗਨਲ ਹੋ ਗਿਆ। ਸੋ ਇਹ ਕਾਰਡ ਨੂੰ ਚਾਰਜ ਲਾਉਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਚਾਰਜਿੰਗ ਲਾਉਣੀ ਹੈ ਕਾਰਡ ਦੀ, ਤਾਂ ਤੁਸੀਂ ਇਸ ਜਗ੍ਹਾ ਤੇ ਕਾਰਡ ਚਾਰਜ ਲਾ ਲਿਆ। ਸੋ ਇਧਰੋਂ ਸਟਾਰਟ ਕਰਦੇ ਹਾਂ ਆਪਾਂ। ਇੱਥੇ ਆਪਾਂ ਆਪਦਾ ਇਹ ਲੋਕਰ ਮਿਲ ਜਾਂਦਾ। ਇਹਦੇ ਵਿੱਚ ਦੇਖੋ, ਕੋਈ ਵੀ ਕੀਮਤੀ ਸਮਾਨ ਤੁਸੀਂ ਰੱਖ ਸਕਦੇ ਹੋ। ਨੀਚੇ ਆਪਦੇ ਮਤਲਬ ਚੱਪਲਾਂ ਵਗੈਰਾ ਹੋ ਗਏ। ਇੱਧਰ ਥੋੜਾ ਜਿਹਾ ਇਹਨਾਂ ਦਾ ਬਿਜਲੀ ਦਾ ਹਿਸਾਬ ਕਿਤਾਬ ਆ। ਇੱਥੇ ਤੁਹਾਨੂੰ ਪ੍ਰੈਸ ਮਿਲ ਜਾਂਦੀ ਹੈ 5 ਸਟਾਰ ਦੇ ਵਿੱਚ। ਇੱਥੇ ਤੁਸੀਂ ਆਹ ਇੱਕ ਮਿਲ ਜਾਂਦਾ, ਤੁਸੀਂ ਪ੍ਰੈਸ ਕਰ ਸਕਦੇ ਹੋ ਨਾ, ਫੱਟਾ ਮਿਲ ਜਾਂਦਾ। ਇੱਥੇ ਆਪਦਾ ਲਗੇਜ ਵਗੈਰਾ ਰੱਖ ਸਕਦੇ ਹੋ। ਸੋ ਚਲੋ ਹੁਣ ਇਹ ਹੈਗਾ ਜੀ, ਦੇਖੋ, ਇਹ ਆ ਜਾਂਦਾ ਵਾਸ਼ਰੂਮ। ਵਾਸ਼ਰੂਮ ਦੇ ਵਿੱਚ ਇੱਧਰ ਟੱਬ ਮਿਲ ਜਾਂਦਾ, ਤੁਸੀਂ ਨਹਾ ਸਕਦੇ ਹੋ। ਤੇ ਇੱਧਰ ਸ਼ੀਸ਼ਾ ਵਗੈਰਾ ਆ ਗਿਆ ਤੇ ਇਹਦੇ ਵਿੱਚ ਆਪਾਂ ਨੂੰ ਪ੍ਰੋਪਰ ਸਾਰਾ ਸਮਾਨ ਮਿਲ ਜਾਂਦਾ, ਜਿਵੇਂ ਬ੍ਰਸ਼ ਵਗੈਰਾ ਹੋ ਗਏ ਹਨਾ, ਨਾਲ ਦੀ ਨਾਲ ਕੋਈ ਸ਼ੈਂਪੂ, ਸਾਬਣ, ਸਾਰਾ ਸਮਾਨ ਆ। ਜਿਵੇਂ ਕਿਸੇ ਨੇ ਸਿਰ ਵਗੈਰਾ ਆਪਦਾ ਢਕਣਾ ਤਾਂ ਉਹ ਹਨਾ, ਉਹ ਆ ਜਾਂਦਾ, ਸਿਰ ਨਾ ਗਿੱਲਾ ਹੋਵੇ। ਆ ਸਮਾਨ ਆ ਗਿਆ ਇੱਧਰ। ਇੱਧਰ ਟਾਇਲਟ ਆ ਗਿਆ ਜੀ ਤੇ ਇੱਧਰ ਵਾਸ਼ਰੂਮ ਆ, ਆਪਣੇ ਨਹਾਉਣ ਦੇ ਲਈ ਬਾਥਰੂਮ ਆ ਗਿਆ। ਬਾਥਰੂਮ ਨੂੰ ਤੁਸੀਂ ਆਪਣੇ ਅਕੋਰਡਿੰਗ ਟੈਂਪਰੇਚਰ ਵਗੈਰਾ ਸੈੱਟ ਕਰ ਸਕਦੇ ਹੋ। ਜੇ ਆਹ ਸ਼ਾਵਰ ਯੂਜ਼ ਕਰਨਾ, ਸ਼ਾਵਰ ਤੇ ਆਹ ਸਾਰਾ ਉੱਦਾਂ ਹੈਗਾ, ਸ਼ੈਂਪੂ ਵਗੈਰਾ ਮਿਲ ਜਾਂਦਾ। ਸੋ ਆਜੋ ਹੁਣ ਆਪਾਂ ਤੁਹਾਨੂੰ ਰੂਮ ਦਿਖਾਉਣੇ ਆ ਅੰਦਰੋਂ। ਇਹਦੇ 'ਚ ਤੁਹਾਨੂੰ ਪਹਿਲੇ ਨੰਬਰ ਤੇ LED ਮਿਲ ਜਾਂਦੀ ਆ। ਇੱਥੇ ਤੁਸੀਂ ਆਪਦਾ ਕੋਈ ਵੀ ਐਂਟਰਟੇਨਮੈਂਟ ਕਰ ਸਕਦੇ ਹੋ, ਟੀਵੀ ਵਗੈਰਾ ਦੇਖ ਸਕਦੇ ਹੋ, ਠੀਕ ਹੈ ਜੀ। ਇੱਧਰ ਡਰੈਸਿੰਗ ਏਰੀਆ ਆ ਗਿਆ, ਤੁਸੀਂ ਇੱਥੇ ਡਰੈਸਿੰਗ ਕਰ ਸਕਦੇ ਆ। ਆਹ ਬਹੁਤ ਹੀ ਸੋਹਣਾ ਬੈੱਡ ਆ, ਆਹ ਆਪਣਾ ਬੈੱਡ ਆ ਗਿਆ, ਇੱਧਰ ਸੋਫਾ ਆ ਗਿਆ, ਠੀਕ ਹੈ ਜੀ। ਤੇ ਫਿਰ ਆਜੋ ਬਾਹਰ ਬਾਲਕਨੀ ਸਾਈਡ ਤੋਂ ਦਿਖਾਉਣੇ ਆਪਾਂ ਬਾਲਕਨੀ। ਆਹ ਦੇਖੋ, ਆਹ ਦੇਖੋ, ਜੇ ਤੁਸੀਂ ਸਵੇਰ ਮਾਰਨਿੰਗ ਟੀ ਦਾ ਆਨੰਦ ਮਾਣਨਾ ਤਾਂ ਇੱਧਰ ਵੀ ਸੋਫਾ ਲੱਗਿਆ ਹੋਇਆ। ਇੱਧਰ ਕੱਪੜੇ ਵਗੈਰਾ ਤੁਸੀਂ ਸੁੱਕਣੇ ਪਾ ਸਕਦੇ ਹੋ। ਇੱਧਰ ਸਾਰੇ ਕੱਪੜੇ ਵਗੈਰਾ ਸੁੱਕਣੇ ਪਾਏ ਜਾ ਸਕਦੇ ਆ। ਤੇ ਇਹ ਸੀ 5 ਸਟਾਰ ਹੋਟਲ ਦੀ ਸਕਾਲਾ ਰਿਜ਼ੋਰਟ ਬਾਲੀ ਦਾ ਰੂਮ। ਤੁਹਾਨੂੰ ਕਿਵੇਂ ਲੱਗਿਆ? ਤੇ ਬਾਲੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਹੁਣੇ ਆਪਣੇ ਜਗਮੀਤ ਬਰਾੜ ਵਲੌਗ ਦਾ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਬਾਲੀ ਦਾ 5 ਸਟਾਰ ਹੋਟਲ ਦਾ ਰੂਮ ਵਧੀਆ ਲੱਗਦਾ, ਇੰਡੀਆ ਦੇ ਜਿਹੜੇ ਆਪਣੇ ਰੂਮ ਹੁੰਦੇ ਉਹ ਵਧੀਆ ਲੱਗਦੇ ਆ 5 ਸਟਾਰ ਦੇ। ਸਤਿ ਸ਼੍ਰੀ ਅਕਾਲ ਜੀ।